ਅਸੀਂ ਖੜ੍ਹੇ ਹਾਂ ਜੀ ਬਠਿੰਡਾ ਦੇ ਇੱਕ ਮਲਟੀਪਲੈਕਸ ਸਿਨੇਮਾ ਦੇ ਬਾਹਰ, ਜਿੱਥੇ ਕਿ ਅੱਜ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ, ਕਿਉਂਕਿ ਆਉਣ ਵਾਲੀ ਛੇ ਸਤੰਬਰ ਨੂੰ ਇੱਕ ਫਿਲਮ ਰਿਲੀਜ਼ ਹੋਣੀ ਹੈ ਜਿਸ ਦਾ ਨਾਮ ਹੈ ਐਮਰਜੰਸੀ। ਕੰਗਣਾ ਰਣਾਵਤ ਦੀ ਇਹ ਫਿਲਮ ਪੰਜਾਬ ਦੇ ਉਸ ਬੁਰੇ ਦੌਰ ਦੀ ਕਹਾਣੀ ਦਰਸਾਉਂਦੀ ਹੈ ਜਦੋਂ ਉੱਨੀ ਸੌ ਚੁਰਾਸੀ ਦਾ ਵੇਲਾ ਸੀ ਅਤੇ ਉਸ ਵੇਲੇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਹੁੰਦੀ ਸੀ। ਕੰਗਣਾ ਰਣੌਤ ਨੇ ਇਸ ਦੇ ਵਿੱਚ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਰੋਲ ਨਿਭਾਇਆ ਅਤੇ ਸਿੱਖ ਜਥੇਬੰਦੀਆਂ ਅੱਜ ਪਹੁੰਚੀਆਂ ਨੇ ਇੱਥੇ, ਵਾਰਸ ਪੰਜਾਬ ਦਾ ਅਤੇ ਸ਼ੇਰੇ ਪੰਜਾਬ ਸਿੱਖ ਜਥੇਬੰਦੀਆਂ ਅਤੇ ਹੋਰ ਵੀ ਸਿੱਖ ਜਥੇਬੰਦੀਆਂ ਨੇ। ਇਹਨਾਂ ਦਾ ਵਿਰੋਧ ਕਰਨ ਦਾ ਕਾਰਨ ਇਹ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦੀ ਛਵੀ ਨੂੰ ਖਰਾਬ ਦਰਸਾਇਆ ਗਿਆ ਹੈ, ਸਿੱਖਾਂ ਦੀ ਛਵੀ ਜਿਹੜੀ ਆ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਰਨੈਲ ਸਿੰਘ ਭਿੰਡਰਾਂਵਾਲਿਆਂ ਜੀ ਦੀ ਛਵੀ ਇਹਦੇ ਵਿੱਚ ਖਰਾਬ ਦਿਖਾਈ ਗਈ ਹੈ, ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਨੂੰ ਆਪੱਤੀਜਨਕ ਸ਼ਬਦਾਵਲੀ ਉਹਨਾਂ ਦੇ ਬਾਰੇ ਬੋਲੀ ਗਈ ਹੈ ਅਤੇ ਹੋਰ ਵੀ ਬਹੁਤ ਸਾਰੇ ਇਸ ਫਿਲਮ ਦੇ ਵਿੱਚ ਦ੍ਰਿਸ਼ ਨੇ ਜਿਨ੍ਹਾਂ ਤੋਂ ਸਿੱਖਾਂ ਨੂੰ ਇਤਰਾਜ਼ ਹੈ। ਤਾਂ ਅੱਜ ਇੱਥੇ ਬਠਿੰਡਾ ਦੇ ਇਸ ਮਲਟੀਪਲੈਕਸ ਸਿਨੇਮਾ ਦੇ ਬਾਹਰ ਪਹੁੰਚੀਆਂ ਨੇ ਸਿੱਖ ਜਥੇਬੰਦੀਆਂ ਅਤੇ ਜਿਹੜੇ ਥੀਏਟਰ ਦੇ ਇੱਥੋਂ ਦੇ ਮਾਲਕ ਹੈ ਉਹਨਾਂ ਨੂੰ ਜਾ ਕੇ ਮਿਲੇ ਨੇ, ਓਪਰੇਟਰ ਨੇ ਉਹਨਾਂ ਨੂੰ ਜਾ ਕੇ ਮਿਲੇ ਅਤੇ ਉਹਨਾਂ ਨੂੰ ਫਿਲਮ ਨੂੰ ਨਾ ਲਗਾਉਣ ਦੀ ਅਪੀਲ ਕੀਤੀ ਹੈ ਅਤੇ ਨਾਲ ਹੀ ਇੱਕ ਪੁਤਲਾ ਕੰਗਣਾ ਰਣੌਤ ਦਾ ਇਹਦੇ ਵਿੱਚ ਸਾੜਿਆ ਗਿਆ, ਕਿਉਂਕਿ ਕੰਗਣਾ ਰਣੌਤ ਨੂੰ ਸਿੱਖ ਮੰਨਦੇ ਨੇ ਕਿ ਇਹ ਸਾਡੀ ਕੌਮ ਨੂੰ, ਕੌਮ ਦੀ ਛਵੀ ਖਰਾਬ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕੰਗਣਾ ਰਣੌਤ ਵੱਲੋਂ। ਅਤੇ ਆਪਾਂ ਗੱਲਬਾਤ ਵੀ ਕਰਦੇ ਹਾਂ ਜਿਹੜੇ ਇੱਥੇ ਆਗੂ ਪਹੁੰਚੇ ਨੇ, ਸ਼ੇਰੇ ਪੰਜਾਬ ਜਥੇਬੰਦੀ ਦੇ ਆਗੂ ਅਤੇ ਵਾਰਸ ਪੰਜਾਬ ਸਿੱਖ ਜਥੇਬੰਦੀ ਦੇ ਆਗੂ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਇਹ ਵਿਰੋਧ ਅੱਜ ਕਰ ਰਹੇ ਹੈ, ਕਿ ਕੀ ਮੰਗ ਕਰ ਰਹੇ ਹੈ, ਕਿਉਂਕਿ ਕੰਗਣਾ ਰਣੌਤ ਦੇ ਖਿਲਾਫ ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਅਤੇ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਉਸ ਵੱਲੋਂ ਕਈ ਵਾਰ ਆਪੱਤੀਜਨਕ ਬਿਆਨ ਵੀ ਦਿੱਤੇ ਗਏ ਨੇ ਅਤੇ ਇਸ ਫਿਲਮ ਦੇ ਚੱਲਦੇ ਵੀ ਕਈ ਵਾਰ ਇਹੋ ਜਿਹੀ ਬਿਆਨਬਾਜ਼ੀ ਹੋ ਚੁੱਕੀ ਹੈ ਜਿਸ ਤੋਂ ਸਿੱਖਾਂ ਨੂੰ ਇਤਰਾਜ਼ ਹੈ। ਤਾਂ ਆਪਾਂ ਗੱਲਬਾਤ ਕਰਦੇ ਹਾਂ ਆਗੂਆਂ ਨਾਲ ਕਿ ਕੀ ਉਹਨਾਂ ਦਾ ਐਕਸ਼ਨ ਹੋਊਗਾ, ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਉਹ ਕਿਸ ਤਰ੍ਹਾਂ ਦਾ ਅੱਗੇ ਪ੍ਰੋਟੈਸਟ ਕਰਨਗੇ।
ਕੀ ਕਹਿਣਾ ਚਾਹੋਗੇ?
ਕੰਗਣਾ ਰਣੌਤ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਖਾਸ ਕਰਕੇ ਕਿਸਾਨਾਂ ਦੇ ਤੇ ਘੱਟ ਗਿਣਤੀਆਂ ਦੇ ਸਿੱਖਾਂ ਦੇ ਵਿਰੁੱਧ ਨਫ਼ਰਤ ਫੈਲਾ ਰਹੀ ਹੈ। ਸਾਡੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਤੇ ਦਿੱਲੀ ਭਾਰਤੀ ਜਨਤਾ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅੱਗ ਲਾਉਣੀ ਬੜੀ ਸੌਖੀ ਹੈ, ਬੁਝਾਉਣੀ ਬੜੀ ਔਖੀ ਹੈ। ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਉਹ 'ਤੇ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ।
ਜਿਸ ਤਰ੍ਹਾਂ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਹਨ, ਤੁਹਾਨੂੰ ਲੱਗਦਾ ਕਿ ਇਹ ਮਨਸ਼ਾ ਕੀ ਹੈ, ਕਿਉਂ ਪੰਜਾਬ ਤੇ ਪੰਜਾਬੀਅਤ ਨੂੰ ਟਾਰਗੇਟ ਕੀਤਾ ਜਾ ਰਿਹਾ?
ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇੱਕੋ ਇੱਕ ਨੀਤੀ ਹੈ ਵੀ ਫਿਰਕਿਆਂ 'ਚ ਫਰਕ ਪਾ ਕੇ ਦੇਸ਼ ਦੇ ਵਿੱਚ ਜਿਹੜੇ ਰਸਤੇ 'ਤੇ ਤੁਰੀ ਹੈ, ਮੈਂ ਕਹਿਣਾ ਚਾਹੁੰਦਾ ਕਿ ਇਹ ਰਸਤਾ ਬੜਾ ਖਤਰਨਾਕ। ਇਹ ਦੇਸ਼ ਜਿਹੜਾ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ, ਇਹ ਸਮਾਜਿਕ ਇਕਸੁਰਤਾ ਨਾਲ, ਕਿਸੇ ਜਮਹੂਰੀਅਤ ਨਾਲ, ਕਿਸੇ ਰੂਲ ਆਫ ਲਾਅ ਨਾਲ ਚੱਲ ਸਕਦਾ ਹੈ। ਫਿਰਕਿਆਂ ਦੇ ਵਿੱਚ ਜਿਹੜੀ ਫਰਕ ਪਾ ਕੇ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਕਰਨੀ, ਉਹ ਅੱਗ ਨਾਲ ਖੇਡ ਰਹੇ ਹੈ। ਅੱਗ ਕਿਸੇ ਦੀ ਮਿੱਤਰ ਨਹੀਂ ਹੁੰਦੀ, ਲਾਉਣੀ ਸੌਖੀ ਹੈ, ਬੁਝਾਉਣੀ ਔਖੀ ਹੈ।
ਅੱਛਾ, ਜੇ ਫਿਲਮ ਲਾਉਂਦੇ ਨੇ ਧੱਕੇ ਨਾਲ, ਫਿਰ ਤੁਹਾਡਾ ਐਕਸ਼ਨ ਕੀ ਹੋਊ?
ਧੰਨਵਾਦ। ਲੱਗ ਹੀ ਨਹੀਂ ਸਕਦੀ, ਅੱਗੇ ਲਾਉਣੀ ਆ, ਅੱਗੇ ਇੱਕ ਲੱਗੀ ਸੀ, ਉਹਦਾ ਜੋ ਅਸਰ ਹੋਇਆ ਉਹ ਹੋਏਗਾ।
ਲੋਕਾਂ ਨੂੰ ਅਪੀਲ ਕਰੋ ਇਹ ਫਿਲਮ ਨਾ ਦੇਖਣ।
ਨਹੀਂ, ਲੱਗਣ ਹੀ ਨਹੀਂ ਦੇਣੀ। ਲੋਕ ਤਾਂ ਤਾਂ ਆਉਣਗੇ ਜੇ ਲੱਗਣ। ਉਹਨਾਂ ਤਾਂ ਅਪੀਲ ਕਰਾਂਗੇ ਜਿਹਨੇ ਉਹ, ਬਾਕੀ ਗੱਲ ਆ ਵੀ ਅਸੀਂ ਇਹਨੂੰ ਲੱਗਣ ਨਹੀਂ ਦੇਵਾਂਗੇ। ਅਸੀਂ ਦੇਸ਼ ਭਰ 'ਚ ਮੰਗ ਕਰਾਂਗੇ, ਇਕੱਲੇ ਪੰਜਾਬ 'ਚ ਨਹੀਂ, ਦੇਸ਼ ਭਰ 'ਚ ਇਹ 'ਤੇ ਪਾਬੰਦੀ ਲਾਈ ਜਾਵੇ। ਧੰਨਵਾਦ।
ਠੀਕ ਹੈ, ਆ ਜਾਓ। ਹਾਂਜੀ ਸਰ, ਕੀ ਨਾਮ ਆ ਤੁਹਾਡਾ, ਕਿਹੜੀ ਕਮੇਟੀ ਹੋ?
ਹਾਂਜੀ, ਅਸੀਂ ਅੱਜ ਜਿਹੜਾ ਇੱਥੇ ਬਠਿੰਡਾ ਵਿਖੇ ਮਿੱਤਲ ਮਾਲ ਦੇ ਸਾਹਮਣੇ ਪ੍ਰੋਟੈਸਟ ਕੀਤਾ, ਇਹ ਕੰਗਣਾ ਰਣੌਤ ਦੀ ਜਿਹੜੀ ਐਮਰਜੈਂਸੀ ਮੂਵੀ ਉਸ ਨੂੰ ਲੈ ਕੇ ਆ। ਸੋ ਇਹ ਮੂਵੀ ਪੰਜਾਬ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਤੁਲੀ ਆ। ਮੂਵੀ ਦੀ ਗੱਲ ਤਾਂ ਬਾਅਦ ਦੀ ਆ, ਜਿਹੜੀ ਇਹ ਔਰਤ ਆ ਇਹ ਹਮੇਸ਼ਾ ਸਿੱਖਾਂ ਦੇ ਪ੍ਰਤੀ ਨਫ਼ਰਤ ਦਿਖਾਉਂਦੀ ਆ। ਆਪਾਂ ਕਿਸਾਨ ਅੰਦੋਲਨ ਵੇਲੇ ਵੀ ਦੇਖਿਆ ਤੇ ਹੁਣ ਵੀ ਪਿੱਛੇ ਜੇ ਇੱਕ ਉਹਨੂੰ ਏਅਰਪੋਰਟ ਦੇ ਵਿੱਚ ਜਦੋਂ ਕੁੜੀ ਨੇ ਸਬਕ ਸਿਖਾਇਆ ਉਸ ਕਿਸਾਨ ਅੰਦੋਲਨ ਦੀ ਟਿੱਪਣੀ ਨੂੰ ਲੈ ਕੇ, ਤਾਂ ਇਹਦੀ ਜਿਹੜੀ ਜ਼ਹਿਰ ਆ ਸਿੱਖਾਂ ਦੇ ਖਿਲਾਫ ਆ, ਉਹ ਅੱਜ ਇਸ ਮੂਵੀ ਤੋਂ ਵੀ ਸਿੱਧ ਹੁੰਦੀ ਆ। ਇਸ ਮੂਵੀ ਦੇ ਵਿੱਚ ਸਾਡੇ ਵੀਹਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਖਰਾਬ ਕੀਤਾ ਗਿਆ, ਉਹਨੂੰ ਇੱਕ ਪਤਿਤ ਸਿੱਖ ਵੱਲੋਂ ਵੀ ਦਿਖਾਇਆ ਗਿਆ ਤੇ ਉਹਨਾਂ ਦੇ ਵੱਲੋਂ ਦੇਸ਼ ਨੂੰ ਦੋ ਫਾੜ ਕਰਨ ਦੀ ਗੱਲ ਦੇ ਲਈ ਜਿਹੜੀ ਗੱਲ ਉਹਨਾਂ ਦੇ ਮੂੰਹੋਂ ਕਢਾਈ ਗਈ ਆ। ਹਾਲਾਂਕਿ ਸੰਤਾਂ ਦੇ ਜਾਣ ਤੋਂ ਬਾਅਦ ਦੀਆਂ ਜਿਹੜੀਆਂ ਗੱਲਾਂ ਹੋਈਆਂ ਉਹ ਹੋਈਆਂ, ਸੰਤਾਂ ਦੀ ਖੁਦ ਦੀ ਸਪੀਚ ਇਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਉਹਨਾਂ ਨੇ ਦਿਖਾਈ ਆ। ਦੂਸਰੇ ਪਾਸੇ ਇਹ ਇੱਕ ਐਸੀ ਔਰਤ ਆ ਜਿਹੜੀ ਸਾਰਾ ਕੁਝ ਆਪ ਕਰ ਰਹੀ ਹੈ, ਡਾਇਰੈਕਟਰ ਵੀ ਆਪ ਹੈ, ਐਕਟਰ ਵੀ ਆਪ ਆ, ਸਟੋਰੀ ਮੇਕਰ ਵੀ ਆਪ ਆ ਤੇ ਪ੍ਰੋਡਿਊਸਰ ਵੀ ਆਪ ਆ। ਸੋ ਇਹ ਸਿੱਧਾ ਸਿੱਧਾ ਟਾਰਗੇਟ ਪੰਜਾਬ ਦੇ ਵਿੱਚ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਕਰ ਰਹੀ ਆ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਤੇ ਭਾਜਪਾ ਦੀ ਸਰਕਾਰ ਨੂੰ ਤੇ ਇਹ ਇਹਦੇ ਜਿਹੜੇ ਲੋਕ ਆ ਹਮਖਿਆਲੀ ਇਹਨਾਂ ਦੇ, ਇਹਨਾਂ ਨੂੰ ਬੇਨਤੀ ਨਹੀਂ ਚੇਤਾਵਨੀ ਦਿੰਦੇ ਆ ਕਿ ਸੁਧਰ ਜਾਣ। ਪੰਜਾਬ ਦੇ ਵਿੱਚ ਜਿਹੜੀ ਅੱਗ ਲਾਉਣ ਦੇ ਲਈ ਤੁਸੀਂ ਤੁਲੇ ਹੋ ਇਹ ਸੰਭਣੀ ਨਹੀਂ। ਸੋ ਇਹਨੂੰ ਰੋਕਣ ਦੇ ਲਈ ਸਿੱਖ ਹਰ ਇੱਕ ਇਸ ਦੇ ਲਈ ਇਕੱਠੇ ਨੇ ਤੇ ਇਹਦਾ ਵਿਰੋਧ ਹਰ ਇੱਕ ਪੱਧਰ ਤੇ ਕਰਨਗੇ। ਤੇ ਦੂਸਰੀ ਬੇਨਤੀ, ਪੰਜਾਬ ਦੇ ਜਿਹੜੇ ਸਿਨੇਮੇ ਵਾਲੇ ਲੋਕ ਆ, ਅਸੀਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਸ ਦਾ ਤੁਸੀਂ ਵੀ ਪੂਰਨ ਤੌਰ ਤੇ ਬਾਈਕਾਟ ਕਰੋ। ਕਮਾਈਆਂ ਦੇ ਲਈ ਹੋਰ ਫਿਲਮਾਂ ਬਹੁਤ ਨੇ, ਜੇ ਪੰਜਾਬ ਦੇ ਵਿੱਚ ਫਿਲਮਾਂ ਨਿੱਕੀ ਜਿਹੀ ਗੱਲ ਦੇ ਲਈ ਬੈਨ ਕੀਤੀਆਂ ਜਾ ਸਕਦੀਆਂ, ਜਿਵੇਂ ਦਲਜੀਤ ਦੀ ਭਾਈ ਖਾਲੜਾ ਸਾਹਿਬ ਤੇ ਫਿਲਮ ਬਣੀ, ਉਹਨੂੰ ਬੈਨ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਹੋਰ ਇਹੋ ਜਿਹੀਆਂ ਕਈ ਫਿਲਮਾਂ ਸੀ ਜਿਹੜੀਆਂ ਪੰਜਾਬ ਪ੍ਰਸਤ ਸੀਗੀਆਂ, ਉਹਨਾਂ ਨੂੰ ਬੈਨ ਕਰ ਦਿੱਤਾ ਜਾਂਦਾ, ਤਾਂ ਇਹਦੇ ਤੇ ਬੈਨ ਕਿਉਂ ਨਹੀਂ ਲੱਗਦਾ? ਸੋ ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ। ਇਹਨੂੰ ਪੰਜਾਬ ਦੇ ਵਿੱਚ ਇਹਦੇ ਟ੍ਰੇਲਰ ਤੱਕ ਨੂੰ ਵੀ ਬੈਨ ਕਰ ਦੇਣਾ ਚਾਹੀਦਾ ਤੇ ਇਹਦੇ ਜਿਹੜੇ ਖਮਿਆਜੇ ਆ ਉਹ ਮਾੜੇ ਹੋਣਗੇ। ਸਿਨੇਮੇ ਵਾਲੇ ਜਿਹੜੇ ਲੋਕ ਆ, ਬਿਜ਼ਨਸਮੈਨ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਕਰਨ। ਅਸੀਂ ਤੁਹਾਨੂੰ ਹੋਰ ਵੀ ਥਾਵਾਂ ਤੇ ਕਮਾਈ ਹੈ ਜਿਹੜੀ ਉਹਨਾਂ ਤੇ ਲੋਕ ਆਟੋਮੈਟਿਕ ਦਿੰਦੇ ਆ, ਪਰ ਇਹਨੂੰ ਕਮਾਈ ਦਾ ਮੁੱਖ ਸਾਧਨ ਨਾ ਰੱਖਿਆ ਜਾਵੇ। ਇਹਨੂੰ ਬੈਨ ਦੇ ਲਈ ਤੇ ਇਹਨੂੰ ਰੋਕਣ ਦੇ ਲਈ ਸਾਡਾ ਸਹਿਯੋਗ ਕੀਤਾ ਜਾਵੇ।
ਸਰ, ਅਗਰ ਅੱਜ ਗੱਲ ਕਰੀਏ, ਤੁਸੀਂ ਅੱਜ ਮਿਲ ਕੇ ਆਏ ਹੋ ਮਾਲਕ ਨੇ ਜਿਹੜੇ ਥੀਏਟਰ ਤੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਵੱਲੋਂ ਜਿਹੜਾ ਕਿਹਾ ਵੀ ਇਹ ਫਿਲਮ ਨਾ ਲਾਈ ਜਾਵੇ?
ਬਿਲਕੁਲ ਜੀ, ਇਹ ਫਿਲਮ ਉਹਨਾਂ ਨੇ ਸਹਿਯੋਗ ਕੀਤਾ ਵੀ ਨਹੀਂ ਲੱਗੂਗੀ ਤੇ ਅਸੀਂ ਪੂਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਪੂਰੇ ਪੰਜਾਬ ਦੇ ਜਿੰਨੇ ਵੀ ਇਸ ਤਰੀਕੇ ਦੇ ਪੀਵੀਆਰ ਜਾਂ ਜਿਹੜੇ ਸਕਰੀਨ ਹੋਲਡਰ ਲੋਕ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਸ ਦਾ ਆਪ ਵਿਰੋਧ ਕਰਨ।
ਪੰਜਾਬ 'ਚ ਹੀ ਮ- ਬੰਦ ਦੀ ਮੰਗ ਕਰਦੇ
ਨਹੀਂ, ਪੂਰੇ ਦੇਸ਼ ਦੇ, ਪੂਰੇ ਵਰਲਡ ਵਾਈਡ ਅਸੀਂ ਗੱਲ ਕਰ ਰਹੇ ਹਾਂ, ਇਹਨੂੰ ਬੰਦ।
ਫਿਰ ਫਿਰ ਫਿਰ
ਪੰਜਾਬ 'ਚ ਬੰਦ ਕਰ ਦਿੰਦੇ ਆ, ਦੂਸਰੇ ਸੂਬਿਆਂ 'ਚ ਲਾਉਂਦੇ, ਫਿਰ ਕੀ?
ਨਹੀਂ, ਅਸੀਂ ਪੂਰੇ ਸਿੱਖ ਤਾਂ ਪੂਰੇ ਵਰਲਡ ਦੇ ਵਿੱਚ ਹੀ ਆ ਨਾ। ਹਰ ਪਹਿਲੀ ਗੱਲ ਤਾਂ ਇਸ ਦਾ ਵਿਰੋਧ ਆ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਤੇ ਜਥੇਦਾਰ ਵੱਲੋਂ। ਸਾਡੇ ਅਕਾਲ ਤਖਤ ਦੇ ਸਰਮੌਰ ਸੰਸਥਾ ਸਾਡੀ, ਸਾਡੇ ਜਥੇਦਾਰ ਦਾ ਸਾਡੇ ਲਈ ਸੁਪਰੀਮ ਨੇ। ਅਸੀਂ ਮਤਲਬ ਉਹਨਾਂ ਵੱਲੋਂ ਵੀ ਇਹ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਤੇ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ।
Thank you.
ਧੰਨਵਾਦ।
ਦੇ ਖਿਲਾਫ ਅੱਜ ਜਿਹੜੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਤੇ ਇਹ ਮੰਗ ਕੀਤੀ ਹੈ ਕਿ ਕੰਗਣਾ ਰਣੌਤ ਦੀ ਜਿਹੜੀ ਫਿਲਮ ਹੈ ਐਮਰਜੈਂਸੀ, ਇਹਦੇ ਵਿੱਚ ਸਿੱਖਾਂ ਦੀ ਛਵੀ ਨੂੰ ਖਰਾਬ ਪੇਸ਼ ਕੀਤਾ ਗਿਆ ਹੈ, ਤਾਂ ਇਹ ਫਿਲਮ ਨੂੰ ਬੈਨ ਕਰਨ ਦਾ ਤਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਫਿਲਮ ਨੂੰ ਨਾ ਦੇਖਣ ਤੇ ਜਿਹੜੇ ਵੀ ਫਿਲਮ ਥੀਏਟਰ ਜਿਹੜੇ ਲਗਾਉਂਦੇ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਕਿ ਪੂਰੇ ਭਾਰਤ, ਪੂਰੇ ਵਰਲਡ ਦੇ ਵਿੱਚ ਇਸ ਫਿਲਮ ਨੂੰ ਨਾ ਲਗਾਇਆ ਜਾਵੇ। ਇਹ ਮੰਗ ਕੀਤੀ ਹੈ, ਜੇ ਕੋਈ ਲਗਾਉਂਦਾ ਤਾਂ ਉਸ ਦਾ ਵਿਰੋਧ ਕੀਤਾ ਜਾਊਗਾ। ਅੱਜ ਪੁਤਲਾ ਫੂਕਿਆ ਗਿਆ ਤਾਂ ਕੰਗਣਾ ਰਣੌਤ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ, ਫਿਲਮ ਮੇਕਰ ਜਿਹੜੇ ਹੈਗੇ ਉਹਨਾਂ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਪੋਸਟਰ ਤੁਸੀਂ ਦੇਖ ਸਕਦੇ ਹੋ, ਪੋਸਟਰ
ਤਾਂ ਇਸ ਪੂਰੇ ਮਸਲੇ ਨੂੰ ਲੈ ਕੇ ਅੱਜ ਵਾਰਸੇ ਪੰਜਾਬ ਜਥੇਬੰਦੀ ਦੇ ਵੱਲੋਂ ਅ, ਜੋ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਅ, ਜਿਹੜੇ ਇਹ ਮੂਵੀ ਐਮਰਜੈਂਸੀ ਕੰਗਣਾ ਰਣੌਤ ਅਦਾਕਾਰਾ ਤਾਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਹੱਥ ਦੇ ਵਿੱਚ ਲੈ ਕੇ ਇਹ ਜਥੇਬੰਦੀਆਂ ਜਿਹੜੀਆਂ ਹੈਗੀਆਂ ਵਾਰਸ ਪੰਜਾਬ ਦੇ ਤੇ ਹੋਰ ਸਿੱਖ ਜਥੇਬੰਦੀਆਂ ਇੱਥੇ ਮੌਕੇ ਤੇ ਮੌਜੂਦ ਹੈ ਤੇ ਉਹਨਾਂ ਵੱਲੋਂ ਇਸ ਫਿਲਮ ਦੇ ਵਿੱਚ ਜਿਹੜੀ ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤਾ ਗਿਆ, ਉਹ ਵਿਰੋਧ ਕੀਤਾ ਗਿਆ, ਉਸ ਦੇ ਪ੍ਰਤੀ ਗੁੱਸਾ ਹੈ ਸਿੱਖ ਜਥੇਬੰਦੀਆਂ ਦੇ ਵਿੱਚ ਤੇ ਇੱਥੇ ਅਪੀਲ ਕੀਤੀ ਹੈ ਕਿ ਇਸ ਫਿਲਮ ਨੂੰ ਤਾਂ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ, ਪੂਰੇ ਵਰਲਡ 'ਚ ਕਿਤੇ ਵੀ ਨਾ ਲਗਾਇਆ ਜਾਵੇ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਫਿਲਮ ਨੂੰ ਨਾ ਦੇਖਣ।
ਇਹ ਕਹਿੰਦੇ ਨੇ ਕਿ ਇਸ ਨਿਯਮਾਂ ਦੇ ਮੁਤਾਬਕ
ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani T V, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।